Maluka ਸਾਹਿਬ, ਅ, ਬ- ਤੁਹਾਨੂੰ ਕੀ ਲੱਗਦਾ ਕਿ ਕਿਹੜੀ ਉਮਰ ਦੇ ਵਿੱਚ ਬੰਦੇ ਨੂੰ ਇਹ ਤੈਅ ਕਰ ਲੈਣਾ ਚਾਹੀਦਾ ਬਈ ਜੇ I A S ਬਣਨਾ ਹੈ, ਤਾਂ ਆਪਾਂ ਤਿਆਰੀ ਸ਼ੁਰੂ ਕਰ ਦਈਏ?
ਮੇਰੇ ਹਿਸਾਬ ਨਾਲ ਟੈਂਥ ਤੇ ਲਾਸਟ is after twelfth, ਬਾਰ੍ਹਵੀਂ ਤੋਂ ਬਾਅਦ ਤਾਂ ਹਰ ਹਾਲ ਦੇ ਵਿੱਚ ਬੱਚਿਆਂ ਨੂੰ ਤਿਆਰੀ ਸਟਾਰਟ ਕਰ ਦੇਣਾ ਚਾਹੀਦਾ ਹੈ।
ਹੂੰ ਹੂੰ
ਤੁਸੀਂ ਗੱਲ ਕੀਤੀ ਸੀ ਕਿ ਜਿਵੇਂ ਯੂਪੀ ਬਿਹਾਰ ਦੇ ਬੱਚੇ ਕਿਉਂ ਇੰਨੇ ਜ਼ਿਆਦਾ ਸਕਸੈਸਫੁਲ ਹੈ ਜਾਂ ਤਮਿਲਨਾਡੂ ਦੇ ਜਾਂ ਮਹਾਰਾਸ਼ਟਰ ਦੇ ਕਿਉਂ ਇੰਨੇ ਜ਼ਿਆਦਾ ਬੱਚੇ ਸਕਸੈਸਫੁਲ ਹੈ।
ਹਾਂ ਹਾਂ ਹੂੰ ਹੂੰ
ਪਹਿਲੀ ਗੱਲ, ਦੋ ਅਲੱਗ-ਅਲੱਗ ਸਿਨੈਰੀਓਜ਼ ਹੈ।
ਹੂੰ
ਤਮਿਲਨਾਡੂ 'ਚ ਕੰਪੈਰੀਟਿਵਲੀ ਲਿਟਰੇਸੀ ਰੇਟ ਜਾਂ ਪੇਰੈਂਟਸ ਵੀ ਜ਼ਿਆਦਾ ਪੜ੍ਹੇ ਹੋਏ ਆ, ਆਪਾਂ ਕਹਿੰਦੇ ਉਹ ਆਪਦੇ ਬੱਚਿਆਂ ਨੂੰ ਗਾਈਡ ਕਰਨ ਲੱਗੇ, ਪਰ ਯੂਪੀ ਬਿਹਾਰ 'ਚ ਤਾਂ ਨਹੀਂ ਪੜ੍ਹੇ ਲਿਖੇ ਹੋਏ ਹੈਗੇ, ਇਹ ਤਾਂ ਨਹੀਂ ਗਾਈਡ ਕਰ ਰਹੇ।
ਪੜ੍ਹੇ ਲਿਖੇ, ਯੈਸ। ਹੂੰ ਹਾਂ, ਉਹ ਤਾਂ ਬੜਾ ਹੀ ਕਮਾਲ। ਹੂੰ
ਹੁਣ ਆਪਣੇ ਕੋਲੇ ਆ ਬਹਾਨਾ ਵੀ ਨਹੀਂ ਰਿਹਾ ਕਿ ਮਾਤਾ ਪਿਤਾ ਨੂੰ ਨਹੀਂ ਪਤਾ ਸੀ ਤਾਂ ਨਹੀਂ ਮੈਂ ਕਰ ਸਕਿਆ।
ਹਾਂ, ਨਹੀਂ ਪਤਾ ਸੀ, Yes.
Provided you have n number of opportunities, ਦਸਵੀਂ ਤੇ ਖਾਸ ਕਰਕੇ ਬਾਰ੍ਹਵੀਂ ਤੋਂ ਬਾਅਦ ਤਾਂ ਕੋਸ਼ਿਸ਼ ਹੋਣੀ ਚਾਹੀਦੀ ਆਪਦੇ ਬੱਚਿਆਂ ਨੂੰ ਅਸੀਂ ਇੱਧਰ ਪਾ ਦਈਏ ਤਾਂ ਇੱਕ ਬਹੁਤ ਹੀ ਵਧੀਆ ਆਪਸ਼ਨ ਹੈ ਆਪਣੇ ਕੋਲੇ।
ਹੂੰ ਹੂੰ
ਜਿਵੇਂ ਲਾਸਟ ਈਅਰ ਹੈ, ਫੋਰਥ ਈਅਰ ਦੇ ਵਿੱਚ ਬੱਚਾ ਆਉਂਦਾ ਤਾਂ ਐਗਜ਼ਾਮ ਦੇਣ ਲਈ ਐਲੀਜੀਬਲ ਹੁੰਦਾ ਹੈਗਾ।
ਜੀ ਜੀ
ਚਾਰ ਸਾਲ ਇਹ ਪੜ੍ਹ ਰਿਹਾ, ਇੱਕ ਦੋ ਸਾਲ ਹੋਰ ਲੱਗ ਜਾਣਗੇ।
ਹੂੰ
ਗ੍ਰੈਜੂਏਸ਼ਨ ਤੋਂ ਮੈਕਸਿਮਮ ਇੱਕ ਦੋ ਸਾਲਾਂ ਦੇ ਵਿੱਚ ਵਿੱਚ ਬੱਚਾ ਬਹੁਤ ਵਧੀਆ ਜੌਬ ਅਚੀਵ ਕਰ ਸਕਦਾ ਹੈ।
ਹੂੰ Maluka ਸਾਹਿਬ, ਇਹ ਇੱਕ ਇਹ ਦੱਸਿਓ, ਅ, ਤੁਸੀਂ ਕਹਿ ਰਹੇ ਹੋ ਕਿ ਪਲੱਸ ਟੂ ਤੋਂ ਬਾਅਦ ਬੱਚੇ ਦੀ ਤਿਆਰੀ ਸ਼ੁਰੂ ਹੋ ਜਾਣੀ ਚਾਹੀਦੀ ਹੈ। ਆਮ ਤੌਰ ਤੇ ਇੱਕ ਸਮੱਸਿਆ ਇਹ ਵੀ ਆਉਂਦੀ ਹੈ ਕਿ ਬੱਚਾ ਤਿੰਨ ਚਾਰ ਸਾਲ ਜਿਹੜਾ ਉਹ ਤਿਆਰੀ ਕਰਦਾ ਰਹਿੰਦਾ ਹੈ, ਤੇ ਜਿਹੜੇ ਜੇ ਖੁਦਾ ਨਾ ਖਾਸਤਾ ਉਹ I A S clear ਨਹੀਂ ਕਰ ਪਾਇਆ, ਤੇ ਉਹ ਜਿਹੜਾ ਟੈਨਿਓਰ ਹੈ, ਜਿਹੜਾ ਉਹਦਾ ਟਾਈਮ ਹੈ, ਉਹ ਟਾਈਮ ਉਹਨੇ ਸਾਰਾ ਕੋਚਿੰਗ ਦੇ ਵਿੱਚ ਲਾ ਦਿੱਤਾ, ਫਿਰ ਉਹ ਵਾਪਸੀ ਕਿਵੇਂ, ਭਰਪਾਈ ਕਿਵੇਂ ਹੋਏਗੀ? ਜਾਂ ਤੁਹਾਨੂੰ ਲੱਗਦਾ ਦੋ ਚੀਜ਼ਾਂ ਸਾਈਮਲਟੇਨੀਅਸ ਚੱਲਣੀਆਂ ਚਾਹੀਦੀਆਂ?
ਸਰ, ਜਿਵੇਂ ਆਪਾਂ ਆਰਟ ਸਬਜੈਕਟਸ ਲੈ ਲਏ, ਹਿਸਟਰੀ, ਜੀਓਗ੍ਰਾਫੀ, ਪੋਲੀਟੀਕਲ ਸਾਇੰਸ ਜਾਂ ਸੋਸ਼ੀਓਲੋਜੀ ਜਾਂ ਇਕਨੋਮਿਕਸ, ਆਪਾਂ ਆਹੀ ਤਾਂ ਇੱਧਰ ਪੜ੍ਹਨਾ ਹੁੰਦਾ ਹੈ।
ਹਾਂ ਹੂੰ
ਆਪਣੀ ਗ੍ਰੈਜੂਏਸ਼ਨ ਦੇ ਵੀ ਨਾਲ ਦੇ ਨਾਲ ਹੋ ਰਹੀ ਹੈ, ਉਹ ਵੀ ਕਰ ਰਹੇ ਹਾਂ।
ਹੂੰ
ਪ੍ਰੋਵਾਈਡਡ ਸਿਲੇਬਸ ਆਲਮੋਸਟ ਸੇਮ ਹੈ, ਬਸ ਵੱਧ ਘੱਟ ਹੁੰਦਾ ਹੈ। ਫੋਰ ਐਗਜ਼ਾਮਪਲ, ਮੈਂ ਹਿਸਟਰੀ ਪੜ੍ਹਾਉਣਾ, ਏਂਸ਼ੀਐਂਟ ਹਿਸਟਰੀ ਹੈ, ਜਾਂ ਆਪਾਂ ਇੱਕ ਟੌਪਿਕ ਚੱਕਦੇ ਹਾਂ ਇੰਡਸ ਵੈਲੀ ਸਿਵਲਾਈਜੇਸ਼ਨ, ਸਿਕਸਥ ਕਲਾਸ ਦੇ ਵਿੱਚ ਵੀ ਇੰਡਸ ਵੈਲੀ ਸਿਵਲਾਈਜੇਸ਼ਨ ਹੈ, ਨਾਈਨਥ ਦੇ ਵਿੱਚ ਵੀ ਹੈ, ਪਲੱਸ ਵਨ ਵਿੱਚ ਹੀ ਹੈ, ਬੀਏ ਫਸਟ ਈਅਰ ਵਿੱਚ ਵੀ ਹੈ, ਐਮਏ 'ਚ ਵੀ ਹੈ, ਐਮਫਿਲ ਪੀਐਚਡੀ 'ਚ ਵੀ ਆਪਾਂ ਟੌਪਿਕ ਮਿਲ ਸਕਦਾ ਆਪਾਂ ਨੂੰ, ਪਰ ਥੋੜ੍ਹਾ ਜਿਹਾ ਵੱਧਦਾ ਜਾਂਦਾ।
ਹੂੰ ਹੂੰ ਠੀਕ ਹੈ। ਹੂੰ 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 ਹਾਂ ਹੂੰ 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 ਹੂੰ
ਉਸੇ ਤਰੀਕੇ ਨਾਲ I A S ਦੀ ਤਿਆਰੀ ਹੈ। ਜੇ ਆਪਾਂ I A S ਦੀ ਤਿਆਰੀ ਕਰ ਰਹੇ ਹਾਂ, ਆਪਾਂ ਨਾਲ ਪੀ ਸੀ ਐਸ ਦਾ ਪੇਪਰ ਦੇ ਸਕਦੇ ਹਾਂ।
ਹਾਂ
ਆਪਾਂ I A S ਦੀ ਤਿਆਰੀ ਕਰਦੇ ਹਾਂ, ਆਪਾਂ ਕੋਈ ਵੀ ਐਗਜ਼ਾਮ ਜੋ ਹੋ ਰਿਹਾ ਹੈ ਆਪਾਂ ਉਹਨੂੰ ਦੇ ਸਕਦੇ ਹਾਂ, ਕੋਈ ਵੀ ਪ੍ਰੋਬਲਮ ਨਹੀਂ ਹੈ।
ਹੂੰ ਹੂੰ
We are eligible for every exam.
ਹੂੰ
Graduation base ਚਾਹੀਦਾ, ਤੁਸੀਂ ਬੈਂਕਿੰਗ ਜਾਣਾ, ਤੁਸੀਂ ਤਹਿਸੀਲਦਾਰ ਕਰਨਾ, ਪਟਵਾਰੀ ਕਰਨਾ, ਪਰ ਥੋੜ੍ਹਾ ਬਹੁਤਾ ਉੱਪਰ ਨੀਚੇ ਸਿਲੇਬਸ ਦਾ ਹੈ, rest everything is comparatively same.
ਹਾਂ ਹੂੰ ਮਤਲਬ ਤੁਹਾਡੇ ਕੋਲ ਐਨ ਨੰਬਰ ਆਫ ਆਪਸ਼ਨਸ ਹੈ।
So this is a field ਜੋ ਸਭ ਤੋਂ ਵੱਧ ਆਪਸ਼ਨਸ ਖੋਲ੍ਹਦਾ ਹੈਗਾ, ਬਸ ਪ੍ਰੋਵਾਈਡਡ ਸਟੂਡੈਂਟ ਉਸ ਨੂੰ ਕੰਮ ਕਰਨ ਵਾਲਾ ਹੋਵੇ ਤੇ ਪੇਰੈਂਟਸ ਨੂੰ ਸਮਝਣ ਦੀ ਲੋੜ ਹੈ ਕਿ ਨਹੀਂ ਯਾਰ, ਮੈਂ ਆਪਦੇ ਬੱਚੇ ਨੂੰ ਤਿੰਨ ਚਾਰ ਸਾਲ ਦੇਣੇ ਆ।
ਹੂੰ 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 ਹੂੰ
ਆਪਾਂ ਜੇ ਫੋਰਨ ਵੀ ਭੇਜਦੇ ਹਾਂ ਤਾਂ ਬੱਚਾ ਦੋ ਤਿੰਨ ਚਾਰ ਸਾਲ ਤਾਂ ਸੈੱਟ ਹੋਣ ਤੇ ਲੱਗਦਾ ਹੀ ਹੈ, ਉਸ ਤੋਂ ਬਾਅਦ ਵੀ ਪ੍ਰੋਬਲਮ ਹੈ।
ਹੂੰ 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 ਹੂੰ
ਇੱਥੇ ਆਲਮੋਸਟ ਜੇ ਇਹ ਨਹੀਂ ਤਾਂ ਆਪਾਂ ਹੋਰ ਬਹੁਤ ਵਧੀਆ ਆਲਟਰਨੇਟਿਵ ਹੈ, ਤਾਂ ਆਪਾਂ ਬੱਚਾ ਕਰ ਸਕਦਾ ਅਚੀਵ।
ਹੂੰ ਹੂੰ ਸੋ ਹੁਣ ਤੁਹਾਨੂੰ ਲੱਗਦਾ ਕਿ ਮਾਪੇ ਨੂੰ ਸੀਰੀਅਸਲੀ ਲੈਣਾ ਚਾਹੀਦਾ, I A S ਉਹਨਾਂ ਦਾ ਬੱਚਾ ਵੀ ਬਣ ਸਕਦਾ?
ਡੈਫੀਨੇਟਲੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਹੂੰ ਕਿਹੜੀ ਉਮਰ ਤੱਕ ਇਹ ਐਗਜ਼ਾਮ ਕ੍ਰੈਕ ਕਰ ਸਕਦੇ ਆ?
ਸਰ, ਜਨਰਲ ਕੈਟਾਗਰੀ ਦੀ ਬੱਤੀ ਇਅਰਸ ਤੱਕ ਏਜ ਹੁੰਦੀ ਹੈ, ਬੱਤੀ ਸਾਲ ਬਹੁਤ ਹੈ,
ਬੱਤੀ ਸਾਲ ਬਹੁਤ ਹੁੰਦੇ ਆ, ਮਤਲਬ ਤੁਹਾਡੇ ਕੋਲ ਟਾਈਮ ਬਹੁਤ ਹੈ ਵਿੱਚ।
ਬਹੁਤ ਹੈ, ਯੈਸ।
ਕਈ ਲੋਕ ਬਹਾਨਾ ਕਰ ਦਿੰਦੇ ਕਿ ਟਾਈਮ ਦੀ ਸ਼ਾਰਟੇਜ ਹੈ, ਟਾਈਮ ਦੀ ਘਾਟ ਹੈ, ਤਾਂ ਟਾਈਮ ਤਾਂ ਬਹੁਤ ਹੈ।
ਸਰ, ਸਾਡੇ ਕੋਲ ਨਾ ਜਿਵੇਂ ਅਲੱਗ-ਅਲੱਗ ਇੰਟਰਵਿਊਜ਼ ਹੁੰਦੀਆਂ ਜਾਂ ਹੋਰ ਹੁੰਦੀਆਂ, ਲੋਕਾਂ ਨੂੰ ਪਤਾ ਲੱਗਣ ਲੱਗਿਆ, ਜਾਗਰੂਕਤਾ ਆਈ ਹੈ।
ਹੂੰ ਹੂੰ ਹੂੰ
ਸਾਡੇ ਕੋਲੇ ਫੋਰਨ ਤੋਂ, ਕੈਨੇਡਾ ਤੇ ਯੂ ਐਸ ਤੋਂ ਅਪਰੋਕਸੀਮੇਟਲੀ ਪੰਜਾਹ ਪਲੱਸ ਸਟੂਡੈਂਟਸ ਹੈ ਜਿਹੜੇ ਉੱਥੇ ਰਹਿ ਕੇ ਪੜ੍ਹ ਰਹੇ ਆ।
ਅੱਛਾ।
ਕੁਝ ਦੁਬਈ ਦੇ ਵਿੱਚ ਹੈ, ਯੂ ਏ ਈ ਦੇ ਵਿੱਚ, ਉੱਥੋਂ ਵੀ ਬੱਚੇ ਆਨਲਾਈਨ ਕਲਾਸਿਸ ਆਪਣੇ ਲੈ ਰਹੇ ਆ।
ਵਾਹ। ਹੂੰ
ਤੇ ਕੁਝ ਇਸ ਕਰਕੇ ਫੋਨ ਕਰਦੇ ਵੀ ਚਲੋ ਪੀਸੀਐਸ ਦਾ ਐਗਜ਼ਾਮ ਦੇਵਾਂਗੇ ਹੁਣ, ਜਾਂ ਕਹਿੰਦੇ ਉਦੋਂ ਸਾਨੂੰ ਪਤਾ ਹੀ ਨਹੀਂ ਸੀ ਜੀ, ਅਸੀਂ ਬਾਰ੍ਹਵੀਂ ਕਰਕੇ ਇੱਥੇ ਆ ਗਏ, ਹੁਣ ਅਸੀਂ ਪੰਜਾਬ 'ਚ ਵਾਪਸ ਆਉਣਾ ਚਾਹੁੰਦੇ, ਜੇ ਇੱਕ ਆਹ ਇੱਕ ਓਪਰਚੁਨਿਟੀ ਹੈ ਤਾਂ ਹੋਰ ਵੀ ਵਧੀਆ।
ਹੂੰ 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 ਹੂੰ
ਅਸੀਂ ਆਪਦੇ ਛੋਟੇ ਭੈਣ ਭਰਾ ਨੂੰ ਇੱਥੇ ਨਹੀਂ ਬੁਲਾਵਾਂਗੇ, ਉਹਨਾਂ ਨੂੰ ਕਵਾਂਗੇ ਵੀ ਤੁਸੀਂ ਤਿਆਰੀ ਕਰੋ।
ਹੂੰ।